ਬੇਟਾ ਨਰਨਾ ਜੱਜ ਗ੍ਰਾਡਸਾ ਟਿੰਡ ਸੁਬਰਾਹਰੀ ਨੇ ਮੱਤੀ ਆਲੇ ਸਾਹੀ ਗੱਲ ਹੋਈ ਇਹ ਮੈਂ 6 ਤੇ ਮਰਗੀਆਂ ਤੇ 4 ਡੰਗਰ ਹੋ ਆਵੇ ਡਾਕਟਰ ਲੈ ਦਵਾ ਪਾਈ ਕਰ ਮਰੀਆਂ ਗਈਆਂ ਇੱਥੇ ਜੇ ਬਾਹਰ ਚੜਦੀਆਂ ਕੋ ਬਣ ਗਿਆ ਘਰ ਹਾਂਜੀ ਜੋ ਉਪਰ ਆਦੀਆਂ ਗੱਲਾਂ ਉਪਰ ਜਿਹੜੀਆਂ ਬੱਜਾਂ ਜਿਹੜੀਆਂ ਮਰਗੀਆਂ ਦੇਖਦੀਆਂ ਜਿਹੜੀਆਂ ਬਿਮਾਰ ਆ 4 ਬਿਮਾਰ ਆ ਤੇ 6 ਮਰ ਗਏ ਇਹ ਸੁੰਨੜਾ ਸਰਾ ਮਾਲ ਮੇਰਾ ਹਾਂਜੀ ਕਰਦਾ ਗੁਜ਼ਾਰਾ ਕਰਕੇ ਸੰਗਤ ਇਸ ਤਰ੍ਹਾਂ ਹੀ ਮਾਲਤੇ ਹਾਂ ਅੱਛਾ ਨਾਮ ਦੇ ਕਰਿਆ ਚੱਲ ਹਾਂ ਕਾ ਕੀ ਅਪੀਲ ਕਰੋਗੇ ਦਾਨੀ ਮਿਰਾਨੂ ਕੋਈ ਨਾ ਕੋਈ ਮੇਰੀ ਮਦਦ ਕੀਤੀ ਹੋਵੇ ਜੇਕਰ ਕਿਸੇ ਨੇ ਗੜੀ ਮਦਦ ਕਰਨੀ ਹੋਵੇ ਤਾਂ ਕੀ 81476127 ਇਹ ਵੀ ਦੁਬਾਰਾ ਡੀਡ ਕਰਦੇ 8146576127 ਪਿੰਡ ਦਾ ਨਾਮ ਦਾ ਪਿੰਡ ਹੀ ਰਹਿੰਦੇ ਕੁਦਿਆੰਬਲ ਦੋ ਜਾ ਪਟਾਪ ਸੁਭਰਾ ਮੇਰੇ ਭੈਣ ਸੁਆਰੇ ਹੋਣਾ ਵੀ ਅਭੀ ਕਰੋ ਵੀ ਰਹੋ ਹੀ ਆ ਵੀ ਮਾਲ ਤੇ ਜਰਾ ਹੀ ਵਿਚਾਰ ਕੇ ਮਰ ਗਏ ਆ ਹਾਂ ਤੇ ਰਾਤੀ ਰੱਖਾ ਕਿਨਾਰੇ ਬੈਠਾ ਰ ਹੋਰੇ ਆਮ ਸਿੰਘ ਐਨਕੜਾ ਸਭਰਾਈ ਕੀ ਗੱਲ ਹੋਈ ਆ ਮਜਾ ਇਹ ਤਾਂ ਬਾਹਰ ਚੱਲਣੇ ਛੱਡੀਆਂ ਸੀ ਤੇ ਐਂ ਲਾ ਕੇ ਬੈਠਿਆ ਤੇ ਕਿਆ ਬੀਣ ਜਲੇਗੇ ਮਾਲ ਪਾਣੀ ਪੀਣਾ ਹਾਂਜੀ ਲਾਗੇ ਕਿਸੇ ਦੇ ਪੱਠੇ ਜਿਤਨਾ ਪਾਣੀ ਪੁੜ ਨਹੀਂ ਲੱਗਾ ਉਹਨਾਂ ਪੱਠਿਆਂ ਨੂੰ ਹਾਂਜੀ ਤੇ ਉਹ ਔੜੇ ਸਮਝ ਲੋ ਔੜੇ ਖਾ ਕੇ ਜਬਰ ਕਿਰ ਕਿਰਾਈ ਹੈ ਉਹ ਤਰਾ ਹੀ ਨਹੀਂ ਆਉਂਦਾ ਕੋਈ ਭਾਜੀ ਢੱਕੀਆਂ ਦੇ ਉਹ ਇਹ ਮੁੜ ਕੇ ਡਿੰਗ ਲਾਪੀਂਗੇ ਢਿੰਗਾਂ ਕਹੀ ਜੜੀਆਂ ਮਰ ਜਾਣੀ ਮਰਾਂਗੇ ਇਹ ਸ਼ੇਨ ਨੂੰ ਹੀ ਆ ਜਾਣੀ ਜਿਹੜੀਆਂ ਡਿੱਗੀਆਂ ਪਾਣੀ ਚ ਹਾਂਜੀ ਤੇ ਪੰਜ ਚਾਰ ਮੈਂ ਜੜੀਆਂ ਉਹ ਢਿੰਗੀਆਂ ਵਾ ਹਲਾ ਟੀਟੂ ਕੋਲ ਕਰਨੇ ਆ ਡਾਕਟਰ ਆਏ ਤਾ ਕੋਈ ਪਛਾਣਦਾ ਅਧਿਕਾਰੀ ਮੂਹਰੇ ਪਹੁੰਚਾਈ ਤੇ ਹੋਈ ਨਹੀਂ ਹਾਲੇ ਨਹੀਂ ਕੋਈ ਆਇਆ ਲੈਣਾ ਟਾਈਮ ਵੀ ਥੋੜਾ ਆ ਦੇ ਵੈਸੇ ਚੱਲ ਲੈ ਕੋਈ ਆਇਆ ਨਹੀਂ ਕੀ ਮੰਗ ਕਰੋਗੇ ਉਹਨੂੰ ਮੰਗਦੇ ਇਹੋ ਹੀ ਆ ਮਾਤਰੀ ਅੱਜ ਜਿੰਨੀ ਕੋਈ ਕੋਈ ਕਰ ਸਕਦਾ ਵੀ ਇੱਦਾਂ ਦੀ ਸੱਜਰ ਹੋਈ ਜਿੰਨੀ ਵੀ ਕਰੇ ਉਹ ਨਹੀਂ ਉਹ ਵੀ ਕਰਦੇ ਇਹ ਮਾਤੜੀਆ ਵਿਚਾਰਾ ਪੜੀ ਥੋੜੀ ਹੈ ਜੀ ਵੀ ਆਪਣਾ ਬਜੇਤਰ ਸਿੰਘ ਆ ਜੀ ਨਾਮ ਆਪਣਾ ਤਾਂ ਕੀ ਗੱਲ ਹੋਈ ਆ ਮੱਜਾਂ ਦੇ ਜੀ ਇਹ ਮੱਜਾਂ ਵੀਰ ਜੀ ਪੱਠੇ ਔਰ ਵਾਲੇ ਜਿਹੜੇ ਨਾ ਆ ਜਿਹੜੀ ਫੋਰਟ ਹੁੰਦੀ ਆ ਹਾਂਜੀ ਉਹ ਖਾ ਗਈਆਂ ਤੇ ਉਤੋਂ ਪਾਣੀ ਪੀ ਕੇ ਆਫਰੀਆਂ ਉਹਦੇ ਨਾਲ ਮੌਤ ਹੋ ਗਈਆਂ ਕਿੰਨੀਆਂ ਮੱਝਾਂ ਜਿਹੜੀਆਂ ਮਰੀਆਂ ਇਹ 6 ਮੱਝਾਂ ਜਿਹਨਾਂ ਦੀ ਮੌਤ ਹੋ ਗਈ ਹੈ ਕਿੰਨੀ ਕੁ ਕੀਮਤ ਜਿਹੜੀ ਇਹ ਮਰ ਜਾਂਦੀਆਂ ਇਹ ਹੁਣ ਲਗਭਗ ਕੋਈ 1.5 ਲੱਖ ਦੀ ਮੱਝ ਤਾਂ ਹੈਗੀ ਇੱਕ ਲੱਖ ਤਾਂ ਤਾਂ ਵਾਲੀਆਂ ਮੱਝਾਂ ਚਲੇਦੀਆਂ ਤੇ ਇਹੋ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਹੈ ਦੁੱਧ ਪਾ ਕੇ ਵਿਚਾਰਾ ਕਰਦਾ ਹੈ ਇਹ ਆਪ ਦਾ ਵਿਚਾਰਾ ਕਿਉਂਕਿ ਪੈੜੀ ਤੇ ਕਿਲਾ 1.5 ਲੱਖ ਖੋੜੀ ਹੈ ਪੈੜੀ ਤੇ ਉਤੋਂ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਚੱਲਦਾ ਸੀ ਤੇ ਉਹ ਵੀ ਕੰਮ ਟੱਪ ਹੋ ਗਿਆ ਵਿਚਾਰੇ ਦਾ ਆਂ ਮੱਝਾਂ ਜਿਹੜੀਆਂ ਬਿਮਾਰ ਹੋਣ। ਇਹ ਕੁੱਲ 10 ਮੱਝਾਂ ਹੀ ਇਤੋਂ ਦੇ ਜਿਹੜੀਆਂ 6 ਮੱਝਾਂ ਤੇ ਫੜਮ ਹੋ ਗਈਆਂ। 4 ਮੱਝਾਂ ਹੋਰ ਬਿਮਾਰ ਆ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਅਸੀਂ ਤਾਂ ਕੀ ਮੰਗ ਰਹੇ ਹਾਂ। ਮੰਗ ਇਹ ਹੀ ਆ ਕਿ ਦਾਨੀ ਸੱਜਣਾ ਨੂੰ ਕਿ ਵੀਰ ਦੀ ਵੱਤ ਹੋਵੇ ਮੱਝਾਂ ਦੀ ਜੀ ਆਵੇ। ਇਹ ਤੇਰਾ ਕੋਈ ਨਾ ਕੰਮ ਚੱਲੇਦਾ। ਬਿਮਾਰਾਂ ਨੂੰ ਕਿਹਦਾ ਲੈ ਆ। ਜਿਹੜਾ ਗੁਜਾਰਾ ਕਰਦਾ ਚਾਹਦਾ।